ਹੋਰ ਅਹਿਮ ਮਸਲੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਤੁਹਾਨੂੰ ਯਾਦ ਹੋਵੇਗਾ ਕਿ ਬੜੀ ਚਰਚਾ ਰਹੀ ਹੈ ਕਿ ਡੇਰਾ ਮੁਖੀ ਨੂੰ ਹਰਿਆਣਾ ਦੀ ਸਰਕਾਰ ਵਾਰ-ਵਾਰ ਫਰਲੋ ਦਿੰਦੀ ਹੈ, ਵਾਰ-ਵਾਰ ਜੇਲ੍ਹ ਤੋਂ ਬਾਹਰ ਕੱਢਿਆ ਜਾਂਦਾ ਹੈ। ਸੋ ਇਸ ਕਰਕੇ ਇਸ ਨੂੰ ਬਾਹਰ ਨਹੀਂ ਨਿਕਲਣਾ ਚਾਹੀਦਾ। ਇਸ ਦੇ ਕਰਕੇ ਇੱਕ ਪਟੀਸ਼ਨ ਪਾਈ ਜਾਂਦੀ ਹੈ। ਹਾਈ ਕੋਰਟ ਦੇ ਵਿੱਚ ਇਹ ਮਸਲਾ ਪਹੁੰਚਦਾ ਹੈ। ਹਾਈ ਕੋਰਟ ਦੇ ਵਿੱਚ ਜਦੋਂ ਮਸਲਾ ਪਹੁੰਚਦਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪਾਰਟੀ ਬਣਦੀ ਹੈ। ਸੋ ਇਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਹਾਈ ਕੋਰਟ ਵੱਲੋਂ ਕਿ ਅੱਗੇ ਤੋਂ ਜੇ ਡੇਰਾ ਮੁਖੀ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਫਰਲੋ ਦੇਣੀ ਹੈ ਤਾਂ ਸਾਨੂੰ ਪੁੱਛਿਆ ਜਾਵੇ, ਹਾਈ ਕੋਰਟ ਦੀ ਡਾਇਰੈਕਸ਼ਨ। ਉਸ ਤੋਂ ਬਾਅਦ ਇਸ ਪੂਰੇ ਮਸਲੇ ਤੇ ਅੱਜ ਸੁਣਵਾਈ ਹੋਈ ਹੈ। ਅੱਜ ਸੁਣਵਾਈ ਦੇ ਵਿੱਚ ਕੀ ਇਸ ਨੂੰ ਰਾਹਤ ਮੰਨੀਏ, ਕੀ ਹਰਿਆਣਾ ਸਰਕਾਰ ਦੇ ਹੱਥ ਮਜ਼ਬੂਤ ਕਰਨ ਵਾਲਾ ਫੈਸਲਾ ਮੰਨੀਏ, ਇਹ ਕੀ ਫੈਸਲਾ ਹੈ, ਪਹਿਲਾਂ ਇਹ ਸੁਣ ਲਓ, ਫਿਰ ਆਪਾਂ ਇਸ ਤੇ ਚਰਚਾ ਕਰਦੇ ਹਾਂ। ਦਰਅਸਲ ਡੇਰਾ ਮੁਖੀ ਨੂੰ ਇਹ ਫਰਲੋ ਮਿਲੇਗੀ ਜਾਂ ਨਹੀਂ ਮਿਲੇਗੀ, ਇੱਕ ਸਸਪੈਂਸ ਬਣਿਆ ਪਿਆ ਸੀਗਾ। ਲਗਭਗ ਹੁਣ ਸਸਪੈਂਸ ਖਤਮ ਹੁੰਦਾ ਜਾ ਰਿਹਾ। 33 ਮਹੀਨਿਆਂ ਦੇ ਵਿੱਚ 9 ਵਾਰ ਰਿਹਾਈ ਮਿਲੀ ਹੈ। 234 ਦਿਨ ਇਹ ਬਾਹਰ ਰਹੇ ਨੇ। ਰਾਮ ਰਹੀਮ ਨੂੰ ਫਰਲੋ ਮਿਲਣ ਦਾ ਰਾਹ ਕੀ ਸਾਫ਼ ਹੋਇਆ, ਇਹ ਇੱਕ ਵੱਡਾ ਸਵਾਲ ਹੈ। ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਹੁਕਮ ਦਿੱਤੇ ਨੇ, ਤੈਅ ਨਿਯਮਾਂ ਦੇ ਮੁਤਾਬਕ ਫਰਲੋ ਤੇ ਫੈਸਲਾ ਲਵੇ ਸਰਕਾਰ। ਹਰਿਆਣਾ ਸਰਕਾਰ ਦੀ ਕੰਪੀਟੈਂਟ ਅਥਾਰਟੀ ਇਹ ਫੈਸਲਾ ਲਵੇਗੀ ਫਰਲੋ ਤੇ। SGPC ਵੱਲੋਂ ਪਾਈ ਗਈ ਪਟੀਸ਼ਨ ਦਾ ਹਾਈ ਕੋਰਟ ਨੇ ਨਿਪਟਾਰਾ ਕਰ ਦਿੱਤਾ। ਪਿਛਲੇ ਸਾਲ ਜਨਵਰੀ ਦੇ ਵਿੱਚ ਦਿੱਤੀ ਗਈ 50 ਦਿਨ ਦੀ ਪੈਰੋਲ ਨੂੰ ਲੈ ਕੇ ਇਹ ਪਟੀਸ਼ਨ ਪਾਈ ਗਈ ਸੀ। ਹੁਣ ਡੇਰਾ ਮੁਖੀ ਨੇ 21 ਦਿਨਾਂ ਦੀ ਫਿਰ ਤੋਂ ਫਰਲੋ ਮੰਗੀ। 33 ਮਹੀਨਿਆਂ ਦੇ ਵਿੱਚ 9 ਵਾਰ ਇਹ ਫਰਲੋ, ਪੈਰੋਲ ਤੇ ਫਰਲੋ ਮਿਲ ਚੁੱਕੀ ਹੈ। 33 ਮਹੀਨਿਆਂ ਦੇ ਵਿੱਚ ਰਾਮ ਰਹੀਮ 234 ਦਿਨ ਬਾਹਰ ਰਿਹਾ। 24 ਅਕਤੂਬਰ 2020 ਨੂੰ ਮਿਲੀ ਸੀ 1 ਦਿਨ ਦੀ ਪੈਰੋਲ, 21 ਮਈ 2021 ਨੂੰ ਮਿਲੀ ਸੀ 1 ਦਿਨ ਦੀ ਪੈਰੋਲ, 7 ਫਰਵਰੀ 2022 ਨੂੰ ਮਿਲੀ ਸੀ 21 ਦਿਨ ਦੀ ਪੈਰੋਲ, 30 ਜੂਨ 2022 ਨੂੰ ਮਿਲੀ ਸੀ 30 ਦਿਨ ਦੀ ਪੈਰੋਲ, 21 ਜਨਵਰੀ 2023 ਨੂੰ ਮਿਲੀ ਸੀ 40 ਦਿਨ ਦੀ ਪੈਰੋਲ, 20 ਜੁਲਾਈ 2023 ਨੂੰ ਮਿਲੀ ਸੀ 30 ਦਿਨ ਦੀ ਪੈਰੋਲ, 20 ਨਵੰਬਰ 2023 ਨੂੰ ਮਿਲੀ ਸੀ 21 ਦਿਨ ਦੀ ਪੈਰੋਲ ਤੇ 19 ਜਨਵਰੀ 2024 ਨੂੰ ਮਿਲੀ ਸੀ 50 ਦਿਨ ਦੀ ਪੈਰੋਲ। ਤੇ ਹੁਣ ਤੋਂ ਫਿਰ ਪੈਰੋਲ ਹੈ ਜਿਹੜੀ ਉਹ ਮੰਗੀ ਜਾ ਰਹੀ ਹੈ। ਔਰ ਇਸੇ ਕਰਕੇ ਹਾਈ ਕੋਰਟ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਕਿ ਅਜਿਹੇ ਸੰਗੀਨ ਅਪਰਾਧੀ ਨੂੰ ਵਾਰ-ਵਾਰ ਪੈਰੋਲ ਨਹੀਂ ਦਿੱਤੀ ਜਾ ਸਕਦੀ, ਨਾ ਦੇਣੀ ਚਾਹੀਦੀ ਹੈ। ਹਰਿਆਣਾ ਸਰਕਾਰ ਆਪਣੇ ਪੋਲੀਟੀਕਲ ਮੰਤਵ ਦੇ ਲਈ ਇਹ ਸਭ ਕੁਝ ਕਰ ਰਹੀ ਹੈ ਤੇ ਅੱਜ ਉਸ ਦਾ ਨਿਪਟਾਰਾ ਕਰਾ ਕੇ ਹਾਈ ਕੋਰਟ ਨੇ ਕਿਹਾ ਕਿ ਇਹ ਹਰਿਆਣਾ ਸਰਕਾਰ ਤੈਅ ਕਰੇਗੀ, ਕੰਪੀਟੈਂਟ ਅਥਾਰਟੀ ਤੈਅ ਕਰੇਗੀ ਕਿ ਫਰਲੋ ਦੇਣੀ ਹੈ ਕਿ ਨਹੀਂ ਦੇਣੀ। ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੇਰੇ ਸਹਿਯੋਗੀ ਪ੍ਰੀਤ ਮਹਿਤਾ ਜੁੜੇ ਹੋਏ ਨੇ ਨਿਊਜ਼ ਡੈਸਕ ਤੋਂ। ਇਸ ਦੇ ਨਾਲ ਹੀ ਗੁਰਚਰਨ ਸਿੰਘ ਗਰੇਵਾਲ ਸਾਹਿਬ ਮੌਜੂਦ ਨੇ, ਸਾਬਕਾ ਜਨਰਲ ਸਕੱਤਰ ਨੇ ਤੇ ਮੈਂਬਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ। ਪ੍ਰੀਤ ਮਹਿਤਾ ਤੋਂ ਪਹਿਲਾਂ ਇਨਫੋਰਮੇਸ਼ਨ ਲੈ ਲੈਂਦੇ ਆ। ਪ੍ਰੀਤ, ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਸਰਲ ਭਾਸ਼ਾ ਦੇ ਵਿੱਚ, ਇਸ ਫੈਸਲੇ ਨੂੰ ਇਹ ਮੰਨਿਆ ਜਾਵੇ ਕਿ ਹੋਰ ਜ਼ਿਆਦਾ ਸੌਖਾ ਕਰ ਦਿੱਤਾ ਰਾਹ ਪੈਰੋਲ ਦਾ? ਹਰਿਆਣਾ ਦੀ ਸਰਕਾਰ ਜਿਹੜੀ ਪਹਿਲਾਂ ਹੀ ਪੈਰੋਲ ਦੇ ਰਹੀ ਸੀ, ਉਸ ਨੂੰ ਹੋਰ ਸੌਖਾ ਕਰ ਦਿੱਤਾ ਕਿ ਤੁਸੀਂ ਤੈਅ ਕਰੋ ਪੈਰੋਲ ਦੇਣੀ ਹੈ ਕਿ ਨਹੀਂ ਦੇਣੀ।
ਦੇਖੋ ਹਰਪ੍ਰੀਤ ਜੀ, ਗੱਲ ਇਹ ਹੈ ਕਿ ਜਦੋਂ ਹਰਿਆਣਾ ਸਰਕਾਰ ਨੇ ਇਸ ਪੂਰੇ ਮਾਮਲੇ 'ਚ ਆਪਣਾ ਰਿਪਲਾਈ ਫਾਈਲ ਕੀਤਾ ਸੀਗਾ ਔਰ ਰਿਪਲਾਈ ਉਦੋਂ ਫਾਈਲ ਕੀਤਾ ਸੀ ਜਦੋਂ ਹਾਈ ਕੋਰਟ ਨੇ ਇਹ ਪੁੱਛਿਆ ਸੀਗਾ ਕਿ ਡੇਰਾ ਮੁਖੀ ਦੀ ਤਰ੍ਹਾਂ ਹੋਰ ਕਿੰਨੇ ਐਦਾਂ ਦੇ ਦੋਸ਼ੀ ਹੈਗੇ ਨੇ ਜਿਨ੍ਹਾਂ ਨੂੰ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਕੇਸਿਸ ਵਿੱਚ ਉਮਰ ਕੈਦ, ਮਰਡਰ ਦੇ ਕੇਸਿਸ ਜਾਂ ਰੇਪ ਦੇ ਕੇਸਿਸ ਵਿੱਚ ਕਨਵਿਕਟ ਹੋ ਚੁੱਕੇ ਨੇ, ਉਹਨਾਂ ਨੂੰ ਇਸ ਤਰੀਕੇ ਦੀ ਪੈਰੋਲ ਦੀ ਫੈਸਿਲਿਟੀ ਦਿੱਤੀ ਹੈ।
ਹਾਂ ਹਾਂ ਹਾਂ
ਪਹਿਲਾਂ ਸਰਕਾਰ ਇਹ ਦੱਸੇ, ਉਹ ਤੋਂ ਬਾਅਦ ਹੀ ਡੇਰਾ ਮੁਖੀ ਦੇ ਮਾਮਲੇ 'ਚ ਤੈਅ ਕੀਤਾ ਜਾਏਗਾ ਕਿ ਉਹਨਾਂ ਨੂੰ ਫਿਊਚਰ 'ਚ ਪੈਰੋਲ ਮਿਲੇਗੀ ਜਾਂ ਨਹੀਂ ਮਿਲੇਗੀ।
ਹਾਂ ਹੂੰ ਹੂੰ
ਹਰਿਆਣਾ ਸਰਕਾਰ ਨੇ ਜਦੋਂ ਆਪਣਾ ਰਿਪਲਾਈ ਫਾਈਲ ਕੀਤਾ, ਉਹਨਾਂ ਨੇ ਕਿਹਾ ਕਿ ਅਸੀਂ ਪਿਛਲੇ 10 ਸਾਲਾਂ 'ਚ 89 ਇੱਦਾਂ ਦੇ ਕੈਦੀਆਂ ਨੂੰ ਐਸੇ ਤਰੀਕੇ ਦੀ ਪੈਰੋਲ ਦਿੱਤੀ ਹੈ ਜਿਹੜੇ ਕਿ ਰੇਪ, ਮਰਡਰ ਜਾਂ 3 ਜਾਂ 3 ਤੋਂ ਜ਼ਿਆਦਾ ਕੇਸਾਂ ਵਿੱਚ ਦੋਸ਼ੀ ਸੀਗੇ।
ਹੂੰ ਹੂੰ ਹੂੰ
ਉਹ ਰਿਪਲਾਈ ਆਇਆ। ਉਹ ਤੋਂ ਬਾਅਦ ਹਰਿਆਣਾ ਸਰਕਾਰ ਦਾ ਇੱਕ ਹੋਰ ਰਿਪਲਾਈ ਆਇਆ ਔਰ ਡੇਰਾ ਮੁਖੀ ਦੀ ਜਿਹੜੀ ਐਪਲੀਕੇਸ਼ਨ ਸੀਗੀ, ਹਰਿਆਣਾ ਸਰਕਾਰ ਇਹ ਕਹਿੰਦੀ ਹੈ ਕਿ ਸਾਡਾ ਜਿਹੜਾ ਜੇਲ੍ਹ ਮੈਨੂਅਲ ਹੈਗਾ ਔਰ ਦੂਸਰਾ ਗੁੱਡ ਪ੍ਰਿਜ਼ਨਰਸ ਐਕਟ, ਉਹਦੇ ਅੰਡਰ ਇਹ ਹੈਗਾ ਕਿ ਕੋਈ ਵੀ ਕੈਦੀ, ਕੋਈ ਵੀ ਦੋਸ਼ੀ ਅਪਰਾਧੀ ਜਿਹੜਾ ਇਸ ਤਰੀਕੇ ਦੇ ਸੰਗੀਨ ਮਾਮਲਿਆਂ 'ਚ ਦੋਸ਼ੀ ਕਰਾਰ ਦਿੱਤਾ ਗਿਆ, ਉਹ 1 ਸਾਲ ਦੀ ਜਦੋਂ ਉਹਦੀ ਸਜ਼ਾ ਪੂਰੀ ਹੋ ਜਾਂਦੀ ਹੈ ਤਾਂ ਪੈਰੋਲ ਦਾ ਹੱਕਦਾਰ ਹੋ ਜਾਂਦਾ ਹੈ ਤੇ ਜਦੋਂ 3 ਸਾਲ ਦੀ ਸਜ਼ਾ ਪੂਰੀ ਹੋ ਜਾਂਦੀ ਹੈ ਤਾਂ ਫਰਲੋ ਦਾ ਹੱਕਦਾਰ ਹੋ ਜਾਂਦਾ ਹੈ।
ਜੀ ਹੂੰ ਹਾਂ ਹਾਂ ਹੂੰ ਜੀ ਹੂੰ
ਇਹ ਸਾਰੇ ਰਿਪਲਾਈ ਅੱਜ ਜਦੋਂ ਹਾਈ ਕੋਰਟ 'ਚ ਦਿੱਤੇ ਗਏ ਔਰ ਇਹਦੇ ਵਿੱਚ ਜਿਹੜੀ ਇਹ ਵੀ ਦੱਸਦੀ ਹੈ ਕਿ ਜਦੋਂ ਪੈਰੋਲ ਹੈਗੀ ਹੈ, 1 ਸਾਲ 'ਚ ਇਸ ਤਰੀਕੇ ਦੇ ਅਪਰਾਧੀ ਨੂੰ 70 ਦਿਨਾਂ ਦੀ ਪੈਰੋਲ ਤੇ 21 ਦਿਨਾਂ ਦੀ ਫਰਲੋ ਮਿਲੇਗੀ। 70 ਦਿਨਾਂ ਦੀ ਪੈਰੋਲ ਦੋ ਕਿਸ਼ਤਾਂ 'ਚ ਮਿਲੇਗੀ, ਚਾਹੇ 40 ਜਾਂ 30 ਕਰ ਲਓ ਜਾਂ 50 ਜਾਂ 20 ਦਿਨਾਂ ਦੇ ਹਿਸਾਬ ਨਾਲ।
ਮਤਲਬ ਸਾਲ ਦੇ ਵਿੱਚ 91 ਦਿਨ ਹੋ ਗਏ।
ਜੀ, 91 ਦਿਨਾਂ ਦੀ ਫਰਲੋ ਤੇ ਪੈਰੋਲ ਦੋਨੋਂ ਮਿਲਾ ਕੇ ਦਿੱਤੀਆਂ ਜਾਣਗੀਆਂ। ਇਹ ਜਦੋਂ ਰੂਲਸ ਹਾਈ ਕੋਰਟ ਵਿੱਚ ਰੱਖ ਦਿੱਤੇ ਗਏ ਤਾਂ ਹਾਈ ਕੋਰਟ ਨੇ ਕੱਲ ਸਾਰੇ ਪੱਖਾਂ ਦੀ ਦਲੀਲਾਂ, ਕੱਲ 1.5-2 ਘੰਟੇ ਹੀਅਰਿੰਗ ਹੋਈ, SGPC ਦੀ ਵੀ ਸਾਰੀ ਦਲੀਲਾਂ ਸੁਣੀਆਂ। ਹਾਲਾਂਕਿ SGPC ਸ਼ੁਰੂ ਤੋਂ ਇਹ ਕਹਿੰਦੀ ਰਹੀ, ਜਦੋਂ ਪਿਛਲੇ ਸਾਲ ਫਰਵਰੀ 'ਚ ਉਹਨਾਂ ਨੇ ਜਨਵਰੀ 'ਚ ਉਹਨਾਂ ਨੇ ਪਟੀਸ਼ਨ ਪਾਈ ਸੀ, ਜਦੋਂ ਜਨਵਰੀ 'ਚ ਪੈਰੋਲ ਦਿੱਤੀ ਗਈ ਸੀ 50 ਦਿਨਾਂ ਦੀ, ਉਦੋਂ SGPC ਨੇ ਚੈਲੰਜ ਕੀਤਾ ਸੀਗਾ ਕਿ ਇਸ ਤਰੀਕੇ ਦੇ ਹਾਰਡਕੋਰ ਕ੍ਰਿਮੀਨਲ ਜਿਹੜੇ ਕਿ ਰੇਪ ਔਰ ਮਰਡਰ ਦੇ ਮਾਮਲੇ 'ਚ ਦੋਸ਼ੀ ਕਰਾਰ ਦਿੱਤੇ ਗਏ ਨੇ ਔਰ ਸਜ਼ਾਵਾਂ ਕੱਟ ਰਹੇ ਨੇ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਣੀ ਚਾਹੀਦੀ ਔਰ ਇੱਕ ਖਾਸ ਸੈਂਟੀਮੈਂਟਸ ਵੀ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ।
ਜੀ ਜੀ ਹੂੰ
ਤੇ ਉਸ ਵੇਲੇ ਵੀ ਉਦੋਂ ਦੀ ਪਟੀਸ਼ਨ ਚੱਲ ਰਹੀ ਸੀ ਤੇ ਫਿਰ ਕੱਲ ਜਦੋਂ ਦਲੀਲਾਂ ਸਾਰਿਆਂ ਦੀ ਸੁਣ ਕੇ ਹਾਈ ਕੋਰਟ ਨੇ ਫੈਸਲਾ ਰਿਜ਼ਰਵ ਕਰਤਾ ਸੀ। ਅੱਜ ਫੈਸਲਾ ਆਇਆ, ਅੱਜ ਇਹਦੇ ਵਿੱਚ ਸੁਣਵਾਈ ਨਹੀਂ ਹੋਈ, ਫੈਸਲਾ ਫਾਈਨਲ ਫੈਸਲਾ ਹਾਈ ਕੋਰਟ ਨੇ ਸੁਣਾਤਾ।
ਹਾਂ ਹਾਂ
ਦੇਖੋ, ਫੈਸਲਾ ਹਜੇ ਡਿਟੇਲਡ ਕੀ ਹੈ ਉਹ ਨਹੀਂ ਆਇਆ, ਲੇਕਿਨ ਆਪਰੇਟਿਵ ਪਾਰਟ ਜਿਹੜਾ ਹੈ ਫੈਸਲੇ ਦਾ, ਉਹ ਚੀਫ ਜਸਟਿਸ ਸਾਹਿਬ ਨੇ ਅੱਜ ਕੋਰਟ ਸੁਣਾਤਾ। ਉਹਨਾਂ ਨੇ ਸਾਫ਼ ਕਰਤਾ ਹੈ ਕਿ ਜਿਹੜੀ SGPC ਦੀ ਪਟੀਸ਼ਨ ਹੈ ਉਹ ਡਿਸਪੋਜ਼ ਆਫ, ਯਾਨੀ ਕਿ ਉਹਦਾ ਨਿਪਟਾਰਾ ਕਰ ਦਿੱਤਾ ਗਿਆ।
ਹਾਂ
ਔਰ ਡੇਰਾ ਮੁਖੀ ਨੇ ਜਿਹੜੀ 21 ਦਿਨਾਂ ਦੀ ਹੁਣ ਫਰਲੋ ਮੰਗੀ ਸੀ, ਕਿਉਂਕਿ ਹਾਈ ਕੋਰਟ ਦੇ ਆਦੇਸ਼ ਤੋਂ ਬਿਨਾਂ ਉਹਨਾਂ ਨੂੰ ਕੋਈ ਫਰਲੋ ਪੈਰੋਲ ਨਹੀਂ ਮਿਲੀ ਸੀ, ਉਹਦੇ ਵਾਸਤੇ ਹਰਿਆਣਾ ਸਰਕਾਰ ਨੂੰ ਡਾਇਰੈਕਸ਼ਨ ਦੇ ਦਿੱਤੀ ਹੈ ਕਿ ਤੁਸੀਂ as per act, as per rules ਔਰ ਕੰਪੀਟੈਂਟ ਅਥਾਰਟੀ, ਕੰਪੀਟੈਂਟ ਅਥਾਰਟੀ ਇਹਦੇ ਵਿੱਚ ਉਹ ਹੋਏਗੀ ਜੇ 7 ਸਾਲ ਤੋਂ ਵੱਧ ਦੀ ਸਜ਼ਾ ਹੈ ਕਿਸੇ ਨੂੰ ਤਾਂ ਡਿਵੀਜ਼ਨਲ ਕਮਿਸ਼ਨਰ ਉਹ ਉੱਥੇ ਦੇ ਤੈਅ ਕਰਨਗੇ।
ਜੀ ਹੂੰ ਹੂੰ ਹੂੰ
ਹੁਣ ਡਿਵੀਜ਼ਨਲ ਕਮਿਸ਼ਨਰ ਰੋਹਤਕ ਦੇ ਹੱਥ 'ਚ ਭੇਜ ਦਿੱਤਾ ਗਿਆ ਮਾਮਲਾ ਕਿ ਉਹ ਐਸ ਪਰ ਰੂਲਸ ਔਰ ਐਸ ਪਰ ਐਕਟ ਤੈਅ ਕਰਨਗੇ ਕਿ ਇਹਨਾਂ ਨੂੰ ਅੱਗੇ ਫਰਲੋ ਮਿਲੇਗੀ ਜਾਂ ਨਹੀਂ।
ਹੂੰ ਹੂੰ ਇਹ ਤੈਅ ਕਰਨ। ਹਾਂ,
ਬਾਕੀ ਡਿਟੇਲਡ ਆਰਡਰ ਪੂਰਾ ਸਾਹਮਣੇ ਆਏਗਾ, ਉਦੋਂ ਪਤਾ ਚੱਲੇਗਾ ਕਿ ਕੀ ਕੀ ਹੈ।
ਚਲੋ ਠੀਕ, ਮੈਂ ਆ ਗਿਆ ਵਾਪਸ ਤੁਹਾਡੇ ਕੋਲ। ਗਰੇਵਾਲ ਸਾਹਿਬ ਮੇਰੇ ਨਾਲ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਹੁਣ ਇਸ ਤੇ ਤੁਸੀਂ ਕੀ ਕਹੋਗੇ, ਕਿਉਂਕਿ ਜੋ ਤੁਹਾਡੀ ਪਟੀਸ਼ਨ ਸੀ, SGPC ਦੀ ਪਟੀਸ਼ਨ ਸੀ, ਉਹ ਡਿਸਪੋਜ਼ ਆਫ ਹੋ ਗਈ, ਉਹਦਾ ਨਿਪਟਾਰਾ ਕਰ ਦਿੱਤਾ ਗਿਆ। ਮਤਲਬ ਪਹਿਲਾਂ ਵੀ ਤਾਂ ਹਰਿਆਣਾ ਸਰਕਾਰ ਹੀ ਤੈਅ ਕਰ ਰਹੀ ਸੀ ਕਿ ਪੈਰੋਲ ਦੇਣੀ ਹੈ ਕਿ ਨਹੀਂ ਦੇਣੀ, ਫਰਲੋ ਦੇਣੀ ਹੈ ਕਿ ਨਹੀਂ ਦੇਣੀ, ਔਰ ਫਿਰ ਦੁਬਾਰਾ ਹੁਣ ਹਰਿਆਣਾ ਸਰਕਾਰ ਦੇ ਕੋਲ ਹੀ ਇਹ ਹੱਕ ਹਕੂਕ ਦੇ ਦਿੱਤੇ ਗਏ ਕਿ ਇਹ ਤੁਸੀਂ ਤੈਅ ਕਰੋ ਵੀ ਇਹਨਾਂ ਨੂੰ ਪੈਰੋਲ ਦੇਣੀ ਹੈ, ਫਰਲੋ ਦੇਣੀ ਹੈ ਜਾਂ ਨਹੀਂ ਦੇਣੀ। ਕਿਵੇਂ ਦੇਖਦੇ ਹੋ ਤੁਸੀਂ?
ਵੈਸੇ ਮੈਂ ਬੜਾ ਕਾਨੂੰਨ ਦਾ ਮਾਹਰ ਨਹੀਂ ਹੈਗਾ, ਪਰ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਗੱਲਾਂ ਹੋਈਆਂ ਉਸ ਬਾਰੇ ਮੈਨੂੰ ਜਾਣਕਾਰੀ ਹੈ ਤੇ ਵੈਸੇ ਵਕੀਲ ਸਾਹਿਬ ਨੇ ਵੀ ਦੱਸਤਾ ਕਿ ਹਾਲੇ ਪੂਰਾ ਫੈਸਲਾ ਸਾਡੇ ਸਾਹਮਣੇ ਨਹੀਂ ਆਇਆ।
ਜੀ ਹਾਂ ਹਾਂ ਜੀ ਜੀ
ਜੋ ਗੱਲ ਸਿੱਧੇ ਤੌਰ ਤੇ ਆਈ ਆ ਕਿ ਇਹਦੇ ਫੈਸਲੇ ਜਿਹੜੇ ਆ, ਇਹਦੀਆਂ ਬਾਗਾਂ ਜਾਂ ਇਹਦੀ ਲਗਾਮ ਜਿਹੜੀ ਆ ਕਿੰਨਾ ਸੌਦਾ ਸਾਧ ਦੇ ਜਿਹੜੇ ਬਾਹਰ ਵਿਚਰਨ ਦੀ ਉਹ ਉਸ ਦੀ ਲਗਾਮ ਜਿਹੜੀ ਆ ਹਰਿਆਣਾ ਦੇ ਹੱਥ ਫੜਾ ਦਿੱਤੀ ਗਈ ਹੈ, ਜਿਵੇਂ ਇਹਨਾਂ ਨੇ ਜ਼ਿਕਰ ਕੀਤਾ।
ਹਾਂ ਹੂੰ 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 ਜੀ।
ਸੋ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਾਮਲਾ ਇਹ ਇੱਥੇ ਲਿਆਉਣ ਦੇ ਵਿੱਚ ਕਾਰਨ ਕੀ ਹੈ?
ਹੂੰ ਹੂੰ
ਸਭ ਤੋਂ ਵੱਡਾ ਕਾਰਨ ਹੈ ਕਿ ਸਿੱਖ ਮਾਨਸਿਕਤਾ ਨੂੰ, ਸਿੱਖ ਸਾਈਕੀ ਨੂੰ ਹਰਟ ਕਰਦਾ।
ਹੂੰ ਹੂੰ ਹੂੰ
ਦੂਜੀ ਗੱਲ ਕਿ ਉਹ ਇੱਕ ਐਸੇ ਘਿਨਾਉਣੇ ਤੇ ਸੰਗੀਨ ਇਲਜ਼ਾਮਾਂ ਦੇ ਵਿੱਚ ਸ਼ਾਮਲ ਹੈ ਜਿਹਦੇ ਵਿੱਚ ਬਲਾਤਕਾਰ ਨੇ, ਜਿਹੜਾ ਧਰਮ ਦੀ ਆੜ ਵਿੱਚ ਲੈ ਕੇ ਇਸ ਤਰ੍ਹਾਂ ਦਾ ਕੰਮ ਕੀਤਾ, ਨਾਲ ਉਹਦੇ ਤੇ ਕਤਲ ਦੇ ਦੋਸ਼ ਨੇ ਤੇ ਹੋਰ ਕੇਸ ਜਿਹੜੇ ਚੱਲ ਰਹੇ ਨੇ।
ਹੂੰ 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 ਹੂੰ
ਸੋ ਉਹਦੇ ਵਿੱਚ ਅਸੀਂ ਇਹ ਦੇਖ ਰਹੇ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਹਰਿਆਣਾ ਦੀ ਸਰਕਾਰ ਹੈ, ਖੱਟਰ ਸਾਹਿਬ ਦੀ ਸਰਕਾਰ ਆ, ਜਿਹੜੀ ਸਭ ਤੋਂ ਵੱਧ ਮਿਹਰਬਾਨ ਰਹੀ ਇਹਨਾਂ ਤੇ, ਉਹਨਾਂ ਵੱਲੋਂ ਆਪਣੇ ਜਿਹੜੇ ਰਾਜ ਪੱਧਰੀ ਸਮਾਗਮ ਸੀ ਉਹਨਾਂ ਦੇ ਵਿੱਚ ਇਹਨਾਂ ਨੂੰ ਚੀਫ ਗੈਸਟ ਦੇ ਤੌਰ ਤੇ ਬੁਲਾਉਣ ਦੇ ਵੀ ਫਾਰਮੂਲੇ ਹੋਏ ਤੇ ਇਹਨਾਂ ਨੇ ਆਪਣੀਆਂ ਸਮਾਗਮਾਂ ਵਿੱਚ ਵੀਡੀਓ ਕਾਨਫਰੰਸ ਰਾਹੀਂ ਸੌਦਾ ਸਾਧ ਨੂੰ ਪਿਤਾ ਜੀ ਕਹਿ ਕੇ ਸੰਬੋਧਨ ਕਰਕੇ ਲੋਕਾਂ ਦੇ ਵਿੱਚ ਲੈ ਕੇ ਗਏ।
ਜੀ, ਹੂੰ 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 ਹਾਂ ਹਾਂ ਹਾਂ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਦਿਖਾਈ ਦਿੰਦੀਆਂ ਕਿ ਇੱਕ ਫੌੜੀਆਂ ਦੀ ਜ਼ਰੂਰਤ ਹੈ ਜਿਹੜੀ ਆ bjp ਦੀ ਸਰਕਾਰ ਨੂੰ।
ਹੂੰ ਹੂੰ ਹੂੰ
ਪਿਛਲੇ ਸਮੇਂ ਦੇ ਵਿੱਚ ਜੋ ਹਾਲਾਤ ਦੇਸ਼ ਦੇ ਅੰਦਰ ਬਣੇ ਤੇ ਹੁਣ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖਾਂ ਦਾ ਬਹੁਤ ਵੱਡਾ ਇੱਕ ਵਿਰੋਧ ਹੈ ਜਿਹੜਾ ਹਰਿਆਣਾ ਦੇ ਵਿੱਚ, ਕਿਉਂਕਿ ਉੱਥੇ ਜਾ ਕੇ ਤੁਸੀਂ ਦੇਖੋ ਫਿਰ ਪਤਾ ਲੱਗਦਾ ਉਹ ਵਿਰੋਧ ਦਾ ਇਹਨਾਂ ਨੂੰ ਲੱਗਿਆ ਕਿ ਸਾਡਾ ਕੰਮ ਠੀਕ ਨਹੀਂ ਹੋਏਗਾ।
ਹੂੰ ਹੂੰ ਜੀ। ਹੂੰ ਹੂੰ ਹੂੰ
ਭਾਵੇਂ ਹੁਣ ਕਿਸਾਨਾਂ ਦੀ MSP ਇੰਨੀ ਕਰ ਦਿਓ, ਫਲਾਨੀ ਕਰ ਦਿਓ, ਬਹੁਤ ਕੁਝ ਕਰ ਰਹੇ ਨੇ, ਪਰ ਇਹਨਾਂ ਨੂੰ ਇਹ ਆ ਕਿ ਸੌਦਾ ਸਾਧ ਦੇ ਸਿਰ ਤੇ ਅਸੀਂ ਵੋਟਾਂ ਦੇ ਨਾਲ ਜਿੱਤ ਸਕਦੇ ਹਾਂ।
ਜੀ। ਹੂੰ
ਤਾਂ ਸਾਡੇ ਮਨ ਦਾ ਧੁੜਕੂ ਜ਼ਰੂਰ ਸੀਗਾ ਕਿ ਜਿਹੜਾ ਕੋਈ ਫੈਸਲਾ ਆਏਗਾ ਕੋਈ ਇਸ ਤਰ੍ਹਾਂ ਦਾ ਪ੍ਰਭਾਵ ਵਾਲਾ ਹੀ ਫੈਸਲਾ ਹੋਏਗਾ।
ਹੂੰ ਜੀ।
ਮੈਂ ਕੋਰਟ ਦਾ ਸਤਿਕਾਰ ਕਰਦਾ, ਪਰ ਜਿਹੜਾ ਇਹ ਫੈਸਲਾ ਵਾ ਇਹ ਇੱਥੇ ਇਸ ਨੇ ਸਿੱਖਾਂ ਦੀਆਂ ਭਾਵਨਾਵਾਂ ਤੇ ਬਹੁਤ ਵੱਡੀ ਜਿਵੇਂ ਠੇਸ ਪਹੁੰਚਾਈ ਆ।
ਹੂੰ
ਮੈਂ ਇਹ ਗੱਲ ਜਿਹੜੀ
ਗਰੇਵਾਲ ਸਾਹਿਬ, ਇੱਕ ਗੱਲ ਹੋਰ ਇਹਦੇ ਵਿੱਚ ਹੀ ਐਡ ਕਰਨਾ ਚਾਹਨਾ। SGPC ਹਮੇਸ਼ਾ ਇੱਕ ਹੋਰ ਤਰਕ ਦਿੰਦੀ ਹੈ ਕਿ ਤੁਸੀਂ ਵਖਰੇਵਾਂ ਕਿਉਂ ਰੱਖਦੇ ਹੋ, ਕਾਨੂੰਨ ਤਾਂ ਸਾਰਿਆਂ ਲਈ ਬਰਾਬਰ ਹੈ, ਬੰਦੀ ਸਿੰਘਾਂ ਨੂੰ ਵੀ ਤਾਂ ਕਿੰਨੇ ਕਿੰਨੇ ਸਾਲ ਹੋ ਗਏ, ਉਹਨਾਂ ਨੂੰ ਪੈਰੋਲ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਫਰਲੋ ਨਹੀਂ ਦਿੱਤੀ ਜਾਂਦੀ।
ਹਾਂ ਮੈਂ ਇਹੋ ਇਸੇ ਥਾਂ ਤੇ ਲੈ ਕੇ ਆ ਰਿਹਾ ਸੀ ਕਿ ਸ਼੍ਰੋਮਣੀ ਕਮੇਟੀ ਦੀ ਇਹੋ ਹੀ ਦਲੀਲ ਸੀ।
ਹੂੰ
ਪਹਿਲੀ ਦਲੀਲ ਤਾਂ ਇਹ ਸੀ ਕਿ ਇਹ ਜਿਹੜੀਆਂ ਇੱਕ ਕੌਮ ਦੀਆਂ ਭਾਵਨਾ ਨੂੰ ਹਰਟ ਕਰਦਾ ਜਿਹੜਾ ਵਿਅਕਤੀ, ਤੇ ਦੂਸਰਾ ਇਹ ਸੀਗਾ ਕਿ ਜਦੋਂ ਅਸੀਂ ਤੁਲਨਾ
ਜੀ ਜੀ। ਹੂੰ
ਕਰਦੇ ਹਾਂ ਕਿ ਸਾਡੇ ਬੰਦੀ ਸਿੰਘ ਜਿਹੜੇ ਆ, ਜਿਹੜੇ ਸਜ਼ਾਵਾਂ ਐਲਾਨਣ ਤੋਂ ਡਬਲ ਤੇ 2.5 ਗੁਣਾ ਸਜ਼ਾਵਾਂ ਭੁਗਤ ਚੁੱਕੇ ਨੇ ਤੇ ਜੇਲ੍ਹਾਂ ਵਿੱਚ ਬੈਠੇ ਨੇ, ਉਹਨਾਂ ਨੂੰ ਪਰੋਲ ਦਾ ਜਿਹੜਾ ਫਾਰਮੂਲਾ ਕਿਉਂ ਲਾਗੂ ਨਹੀਂ ਹੁੰਦਾ?
ਹੂੰ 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 ਹੂੰ
ਇਹਨਾਂ ਨੇ ਇੱਕ ਨੁਕਤਾ ਬਣਾ ਲਿਆ ਕਿ ਹਰਿਆਣਾ ਦੇ ਵਿੱਚ ਜਿਹੜਾ ਸਰਕਾਰ ਦੇ ਜਿਹੜੇ ਫਾਰਮੂਲੇ ਨੇ ਪਰੋਲ ਦੇ, ਉਹ ਦੱਸੇ ਗਏ ਨੇ।
ਹੂੰ
ਤੇ ਇਹਦਾ ਮਤਲਬ ਵੀ ਇਹ ਆਪਣੇ ਤੌਰ ਤੇ ਜੋ ਮਰਜ਼ੀ ਸਰਕਾਰਾਂ ਆਪਦੀ ਸਹੂਲਤ ਦੇ ਮੁਤਾਬਕ ਬਣਾ ਲੈਣ।
ਹੂੰ
ਤੋ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਇਹ ਜਿਹੜਾ ਵੀ ਫੈਸਲਾ ਹੋਇਆ, ਇਹ ਫੈਸਲੇ ਨੂੰ ਅਸੀਂ ਮੰਨ ਲਓ ਕੋਰਟ ਦਾ ਮੈਂ ਸਤਿਕਾਰ ਕਰਦਾ, ਇਸ ਵਿੱਚ ਕੋਈ ਸ਼ੱਕ ਨਹੀਂ, ਪਰ ਮੈਨੂੰ ਲੱਗਦਾ ਕਿ ਸਾਰਾ ਬਸ਼ਰ ਕੋਈ ਵੀ ਜਿਹੜਾ ਫੈਸਲਾ ਸੁਣਦਾ, ਇਹ ਫੈਸਲੇ ਸੁਣਨ ਤੋਂ ਬਾਅਦ ਇਹ ਦਿਖਾਈ ਦੇ ਰਿਹਾ ਕਿ ਆਉਣ ਵਾਲੀ ਜਿਹੜੀ 2 ਮਹੀਨਿਆਂ ਨੂੰ ਇਲੈਕਸ਼ਨ ਹੈ ਹਰਿਆਣਾ ਦੀ, ਇਸ ਕਰਕੇ ਇਹਨਾਂ ਨੂੰ ਵਿਸ਼ੇਸ਼ ਜਿਹੜਾ ਵਾ, ਜਿਵੇਂ ਕਹਿੰਦੇ ਰਾਹਤ ਦਿੱਤੀ ਗਈ ਆ, ਇਹਨਾਂ ਦੀਆਂ ਵੋਟਾਂ ਨੂੰ ਆਪਣੇ ਹੱਕ ਵਿੱਚ ਕਰਨ ਵਾਸਤੇ ਕੀਤੀ ਜਾਣੀ ਆ।
ਹੂੰ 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 ਹਾਂ, ਉਹਦੇ 'ਚ ਅਹਿਮ ਰੋਲ ਰਹੇਗਾ। ਹੂੰ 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 ਹੂੰ
ਪਰ ਮੈਂ ਇਹ ਗੱਲ ਦੱਸ ਦਿਆਂ, BJP ਨੂੰ ਇਹ ਗੱਲ ਯਾਦ ਕਰਾ ਦਿਆਂ, ਅੱਜ ਦੀ ਮੇਰੀ ਡੇਟ ਨੋਟ ਕਰ ਲੈਣ, ਤੁਹਾਡਾ ਪ੍ਰੋਗਰਾਮ ਨੋਟ ਕਰ ਲੈਣ ਕਿ ਇਹ ਇਸ ਦੇ ਨਾਲ ਵੋਟਾਂ 'ਚ ਕੋਈ ਪ੍ਰਭਾਵ ਪੈਣ ਵਾਲਾ ਨਹੀਂ ਆ।
ਹੂੰ ਹੂੰ ਹੂੰ
ਅਕਾਲੀ ਦਲ ਨੇ ਵੀ ਇਸ ਦਾ ਸਵਾਦ ਦੇਖ ਲਿਆ, congress ਨੇ ਵੀ ਦੇਖ ਲਿਆ, ਹੋਰਾਂ ਪਾਰਟੀਆਂ ਨੇ ਵੀ ਦੇਖ ਲਿਆ।
ਹੂੰ ਹੂੰ ਹੂੰ
ਇਸ ਦੇ ਨਾਲ ਜਿਹੜਾ ਵਾ ਸਮਾਜ ਦੇ ਅੰਦਰ ਇੱਕ ਮਾੜੇ ਅਨਸਰਾਂ ਨੂੰ ਸ਼ਹਿ ਨਾ ਦੇਣ, ਕਿਉਂਕਿ ਸਮਾਜ ਨੂੰ ਇੱਕ ਸੰਸਕਾਰੀ ਦੇਸ਼ ਦੀ ਗੱਲ ਕਰ ਰਿਹਾ, ਨਾਅਰਾ ਲਾ ਰਹੀ ਹੈ BJP, ਉਹਨੂੰ ਇਸ ਗੱਲ ਤੇ ਖੜਨਾ ਚਾਹੀਦਾ।
ਹੂੰ ਹੂੰ ਠੀਕ ਹੈ। ਹੂੰ ਹਾਂ,
ਇਹ ਅੱਜ ਦੇ ਸਮੇਂ ਦੀ ਵੱਡੀ ਲੋੜ ਆ ਜੀ।
ਠੀਕ ਹੈ। ਪ੍ਰੀਤ ਮਹਿਤਾ, ਇੱਕ ਕਾਨੂੰਨੀ ਨੁਕਤਾ ਹੋਰ ਸਮਝਣਾ ਚਾਹੁੰਦੇ ਆ, ਕਿਉਂਕਿ ਹਾਈ ਕੋਰਟ ਨੇ ਕਿਹਾ ਸੀਗਾ ਕਿ ਹੁਣ ਜਦੋਂ ਵੀ ਪੈਰੋਲ ਦੇਣੀ ਹੈ ਤਾਂ ਸਾਡੀ ਇਜਾਜ਼ਤ ਤੋਂ ਬਿਨਾਂ ਪੈਰੋਲ ਨਹੀਂ ਦੇਣੀ। ਹੁਣ ਉਹ ਫੈਸਲਾ ਕਿਤੇ ਕੰਸੀਡਰ ਕਰਦਾ, ਉਹ ਟਿਕਦਾ ਕਿਤੇ? ਕਿਉਂਕਿ ਅੱਜ ਤੁਸੀਂ ਇਹ ਕਹਿ ਦਿੱਤਾ ਗਿਆ ਕਿ ਨਹੀਂ, ਇਹ ਤਾਂ ਸਰਕਾਰ ਤੈਅ ਕਰੇਗੀ, ਕੰਪੀਟੈਂਟ ਅਥਾਰਟੀ ਤੈਅ ਕਰੇਗੀ। ਹੁਣ ਜੇ ਦੁਬਾਰਾ ਕਦੇ ਉਹ ਫਰਲੋ ਲਈ ਜਾਂ ਪੈਰੋਲ ਦੀ ਅਪਲਾਈ ਕਰਦਾ ਤਾਂ ਕੀ ਹਾਈ ਕੋਰਟ ਦੀ ਪ੍ਰਵਾਨਗੀ ਦੀ ਜ਼ਰੂਰਤ ਪਏਗੀ ਜਾਂ ਸਟੇਟ ਗਵਰਨਮੈਂਟ ਤੈਅ ਕਰੇਗੀ?
ਦੇਖੋ, ਜਿਸ ਤਰੀਕੇ ਨਾਲ ਅੱਜ ਫੈਸਲਾ ਆਇਆ, ਜੋ ਆਪਰੇਟਿਵ ਪਾਰਟ ਹੈ ਆਰਡਰ ਦਾ, ਹਾਲਾਂਕਿ ਡਿਟੇਲ ਤਾਂ ਹਜੇ ਸਾਹਮਣੇ ਨਹੀਂ ਹੈ, ਆਪਰੇਟਿਵ ਪਾਰਟ ਤੋਂ ਜਦੋਂ ਹਾਈ ਕੋਰਟ ਨੇ ਕਹਿਤਾ ਕਿ ਹਰਿਆਣਾ ਸਰਕਾਰ ਇਹਨਾਂ ਦੀ ਫਰਦਰ ਕੰਸੀਡਰ ਕਰੇਗੀ ਜਿਹੜੀ 21 ਦਿਨਾਂ ਦੀ ਫਰਲੋ ਹੈ, ਤਾਂ ਤੈਅ ਹੈ ਕਿ ਹੁਣ ਜਿਹੜਾ ਉਹ ਵਾਲਾ ਆਰਡਰ ਹੈਗਾ, ਜਿਹੜਾ 29 ਫਰਵਰੀ ਦਾ ਆਰਡਰ ਹੈਗਾ ਕਿ ਬਗੈਰ ਹਾਈ ਕੋਰਟ ਦੀ ਪਰਮਿਸ਼ਨ ਤੋਂ ਫਰਦਰ ਪੈਰੋਲ ਜਾਂ ਫਰਲੋ ਨਹੀਂ ਦਿੱਤੀ ਜਾਏਗੀ, ਉਹ ਹੁਣ ਸਟੈਂਡ ਨਹੀਂ ਕਰ ਪਾਏਗਾ, ਕਿਉਂਕਿ ਪਟੀਸ਼ਨ ਡਿਸਪੋਜ਼ ਆਫ ਕਰ ਦਿੱਤੀ ਗਈ ਹੈ।
ਹੂੰ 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 ਹਾਂ
ਕਿਉਂਕਿ ਇਹ ਜਦੋਂ ਪਟੀਸ਼ਨ ਹੀ ਡਿਸਪੋਜ਼ ਆਫ ਹੋ ਗਈ ਹੈ, ਖਤਮ ਹੋ ਗਈ ਹੈ, ਤਾਂ ਦੁਬਾਰਾ ਇਹ ਕੇਸ ਨਹੀਂ ਆਏਗਾ ਹਾਈ ਕੋਰਟ 'ਚ।
ਹੂੰ
ਹੁਣ ਹਰਿਆਣਾ ਸਰਕਾਰ ਹੀ ਤੈਅ ਕਰੇਗੀ ਇਸ ਪੂਰੇ ਮਾਮਲੇ 'ਚ ਕਿ ਫਰਦਰ ਜਦੋਂ ਵੀ ਡੇਰਾ ਮੁਖੀ ਨੂੰ ਪੈਰੋਲ ਲੈਣੀ ਹੈ ਜਾਂ ਫਰਲੋ ਲੈਣੀ ਹੈ।
ਹੂੰ ਹੂੰ
ਇਹਦੇ ਵਿੱਚ ਇੱਕ ਹੋਰ ਗੱਲ ਦੱਸਦੀ ਹੈ ਜਿਹੜੀ ਅੱਜ ਹਾਈ ਕੋਰਟ ਨੇ ਕਹੀ ਹੈ।
ਜੀ।
ਹਾਈ ਕੋਰਟ ਨੇ ਇੱਕ ਐਪ ਬਣਾਉਣ ਨੂੰ ਕਿਹਾ ਹੈ ਪੰਜਾਬ ਤੇ ਹਰਿਆਣਾ ਨੂੰ ਕਿ ਜਿਹੜੇ ਵੀ ਕੈਦੀ ਹੈਗੇ ਨੇ, ਕਨਵਿਕਟਸ ਹੈਗੇ ਨੇ, ਉਹ ਇੱਕ ਐਪ ਪੰਜਾਬ ਤੇ ਹਰਿਆਣਾ ਬਣਾਉਣ ਤਾਂ ਕਿ ਉਹਦੇ 'ਚ ਆਪ ਰਜਿਸਟਰ ਕਰ ਸਕਣ, ਤਾਂ ਕਿ ਪਤਾ ਚੱਲ ਸਕੇ ਕਿਹਨੂੰ ਕਿੰਨਾ ਕੁ ਉਹ ਏਬਲ ਹੈਗਾ, ਕੀ ਕੰਡੀਸ਼ਨਸ ਹੈਗੀਆਂ ਨੇ ਪਰੋਲ ਦੀਆਂ, ਤੇ ਉਹ ਲੈ ਸਕਦਾ।
ਹੂੰ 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 ਹੂੰ
ਹੁਣ ਇਹ ਐਪ ਵੀ ਹਰਿਆਣਾ ਤੇ ਪੰਜਾਬ ਦੋਨਾਂ ਨੂੰ ਬਣਾਉਣੀ ਪਏਗੀ ਜੀ।
ਹੂੰ ਹੂੰ ਬਿਲਕੁਲ ਠੀਕ ਹੈ। ਇੱਕ ਗੱਲ ਹੋਰ, ਕਿਉਂਕਿ ਇਹ ਹੁਣ ਪਟੀਸ਼ਨ ਤਾਂ ਡਿਸਪੋਜ਼ ਆਫ ਹੋ ਗਈ, ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਵੇ ਤਾਂ ਕੀ ਦੁਬਾਰਾ ਇਸ ਤੇ ਰਿਵਿਊ ਪਾ ਸਕਦੀ ਹੈ ਜਾਂ ਸੁਪਰੀਮ ਕੋਰਟ ਜਾ ਸਕਦੀ ਹੈ? ਅਜਿਹਾ ਕੋਈ ਵਿਕਲਪ ਕਮੇਟੀ ਕੋਲ ਬਚਦਾ?
ਸਾਰੇ ਵਿਕਲਪ ਖੁੱਲ੍ਹੇ ਹੁੰਦੇ ਆ ਜੀ।
ਹੂੰ
ਜਦੋਂ ਵੀ ਹਾਈ ਕੋਰਟ ਤੋਂ ਕੋਈ ਵੀ ਡਿਸੀਜਨ ਹੋਇਆ, ਹਰੇਕ ਡਿਸੀਜਨ ਸੁਪਰੀਮ ਕੋਰਟ ਚੈਲੰਜ ਹੋ ਸਕਦਾ ਹੈ।
ਹੂੰ
ਹਾਈ ਕੋਰਟ ਦੇ ਸਾਰੇ ਡਿਸੀਜਨ ਪਹਿਲਾਂ ਵੀ ਚੈਲੰਜ ਹੋ ਚੁੱਕੇ ਨੇ। SGPC ਚਾਹੇ ਤਾਂ ਜਦੋਂ ਡਿਟੇਲਡ ਆਰਡਰ ਆ ਜਾਏਗਾ ਤੇ ਕੀ ਹੈਗਾ, ਉਹਨੂੰ ਅੱਗੇ ਉਹਨੂੰ ਰਿਵਿਊ ਕਰਕੇ, ਕਿਸ ਤਰੀਕੇ ਨਾਲ ਲੀਗਲੀ ਰਿਵਿਊ ਕਰਕੇ ਉਹਨੂੰ ਅਗਰ SLP supreme court 'ਚ ਫਾਈਲ ਹੋ ਸਕਦੀ ਹੈ, ਅਪੀਲ ਕੀਤੀ ਜਾ ਸਕਦੀ ਹੈ।
ਹਾਂ ਹੂੰ ਹੂੰ ਹੂੰ
ਲੇਕਿਨ ਹਜੇ ਪੂਰਾ ਆਰਡਰ ਸਾਹਮਣੇ ਨਹੀਂ ਆਇਆ ਕਿਸ ਤਰੀਕੇ ਨਾਲ ਅਪੀਲ ਕੀਤੀ।
ਠੀਕ ਹੈ।
ਹਜੇ ਸਿਰਫ ਆਪਰੇਟਿਵ ਪਾਰਟ ਪੜ੍ਹ ਕੇ ਦੱਸਿਆ ਗਿਆ ਕਿ ਇਹ ਪਟੀਸ਼ਨ ਡਿਸਪੋਜ਼ ਆਫ ਹੁੰਦੀ ਹੈ ਤੇ ਇਹ ਜਿਹੜੇ ਡੇਰਾ ਮੁਖੀ ਹੈਗੇ ਨੇ, ਇਹ ਹੁਣ ਫਰਦਰ ਆਪਣੀ ਪੈਰੋਲ ਜਾਂ ਫਰਲੋ ਲੈਣੀ ਹੈ ਤਾਂ ਕੰਪੀਟੈਂਟ ਅਥਾਰਟੀ ਕੋਲੇ ਅਪਲਾਈ ਕਰ ਸਕਦੇ ਨੇ।
ਹੂੰ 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 ਠੀਕ ਹੈ। ਪ੍ਰੀਤ ਮਹਿਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਹੋਰ ਅਹਿਮ ਮੁੱਦੇ ਤੇ ਮੈਂ ਗਰੇਵਾਲ ਸਾਹਿਬ ਦੇ ਨਾਲ ਗੱਲਬਾਤ ਜ਼ਰੂਰ ਜਾਰੀ ਰੱਖਣਾ ਚਾਹਾਂਗੇ। ਗਰੇਵਾਲ ਸਾਹਿਬ ਤੋਂ ਕੁਝ ਹੋਰ ਵੀ ਜਾਣਕਾਰੀ ਲੈਣੀ ਹੈ। ਦਰਅਸਲ ਪਿੱਛੇ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਸਰਕੂਲਰ ਜਾਰੀ ਕੀਤਾ ਗਿਆ ਸੀਗਾ, ਨਿਸ਼ਾਨ ਸਾਹਿਬ ਦੇ ਪੋਸ਼ਾਕੇ ਨੂੰ ਲੈ ਕੇ ਜਿਹੜੇ ਭਰਮ ਭੁਲੇਖੇ ਸੀਗੇ ਉਹ ਦੂਰ ਕਰਨ ਦੇ ਲਈ ਇੱਕ ਸਰਕੂਲਰ ਜਾਰੀ ਕੀਤਾ ਗਿਆ ਸੀਗਾ ਔਰ ਇਹ ਕਿਹਾ ਗਿਆ ਸੀਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਹੋਇਆ ਔਰ ਉਸ ਸਰਕੂਲਰ ਦੇ ਕੁਝ ਪੁਆਇੰਟ ਸੀਗੇ ਉਹ ਤੁਹਾਨੂੰ ਦਿਖਾ ਦੇਣਾ, ਫਿਰ ਮੈਂ ਉਹ ਦ੍ਰਿਸ਼ ਵੀ ਤੁਹਾਨੂੰ ਦਿਖਾਵਾਂਗੇ। ਉਹ ਸਰਕੂਲਰ ਦੇ ਵਿੱਚ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਬਦਲਣ ਦੀ ਜਿਹੜੀ ਗੱਲ ਕੀਤੀ ਗਈ ਹੈ ਉਹ ਕੀ ਕੀਤੀ ਗਈ ਹੈ। ਨਿਸ਼ਾਨ ਸਾਹਿਬ ਦੇ ਪੋਸ਼ਾਕੇ ਬਦਲੇ ਜਾ ਰਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੇ ਨਿਸ਼ਾਨ ਸਾਹਿਬਾਨ ਦੇ ਪੋਸ਼ਾਕੇ ਬਦਲੇ ਗਏ। ਬਸੰਤੀ ਰੰਗ ਦੀ ਚੜਾਈ ਗਈ ਪੋਸ਼ਾਕ, ਪੰਜ ਸਿੰਘ ਸਾਹਿਬਾਨਾਂ ਦੇ ਹੁਕਮਾਂ ਤੋਂ ਬਾਅਦ ਇਹ ਪੋਸ਼ਾਕੇ ਨੇ ਜਿਹੜੇ ਬਦਲੇ ਗਏ ਨੇ। ਬੀਤੇ ਦਿਨੀ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਦੇ ਰੰਗ ਨੂੰ ਲੈ ਕੇ ਦੁਬਿਧਾ ਦੂਰ ਕਰਨ ਦੇ ਲਈ ਇਹ ਸਰਕੂਲਰ ਜਾਰੀ ਕੀਤਾ ਗਿਆ। ਕੇਸਰੀ ਰੰਗ ਦੀ ਥਾਂ ਬਸੰਤੀ ਰੰਗ ਦੀ ਪੋਸ਼ਾਕ ਚੜਾਉਣ ਦੇ ਹੁਕਮ ਦਿੱਤੇ ਗਏ ਸੀਗੇ। ਔਰ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਸਥਿਤ ਮੀਰੀ ਪੀਰੀ ਦੇ ਦੋ ਨਿਸ਼ਾਨ ਨੇ ਜਿਹੜੇ ਉਹਨਾਂ ਤੇ ਪੋਸ਼ਾਕੇ ਬਦਲੇ ਗਏ। ਬੜੇ ਸੁੰਦਰ ਦ੍ਰਿਸ਼ ਨੇ ਇਹ, ਤੁਸੀਂ ਦ੍ਰਿਸ਼ ਵੀ ਦੇਖੋ, ਫਿਰ ਆਪਾਂ ਚਰਚਾ ਅੱਗੇ ਵਧਾਉਂਦੇ ਹਾਂ। ਸੋ ਇੱਕ ਦੁਬਿਧਾ ਸੀ ਜਿਹੜੀ ਉਹ ਦੂਰ ਕਰਨ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਇਹ ਸਵਾਲ ਹੈ ਮੇਰਾ, ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਵੀ ਆਉਂਦਾ ਕਿ ਜੇ ਇਹ ਪੋਸ਼ਾਕੇ ਜਿਹੜੇ ਨੇ ਇਹ ਹੀ ਪ੍ਰਮਾਣਿਤ ਸੀਗੇ ਤਾਂ ਕੇਸਰੀ ਪੋਸ਼ਾਕ ਕਿਵੇਂ ਆਈ, ਕਿਤੇ ਪ੍ਰਭਾਵ ਦੇ ਹੇਠ ਆਈ ਜਾਂ ਇੰਨੇ ਸਾਲਾਂ ਤੋਂ ਲਗਾਤਾਰ ਕੇਸਰੀ ਹੀ ਚੱਲਦਾ ਰਿਹਾ, ਹੁਣ ਯਕਦਮ ਚੇਂਜ ਕਿਉਂ ਕੀਤਾ ਗਿਆ? ਬਹੁਤ ਸਾਰੇ ਲੋਕਾਂ ਦੇ ਸਵਾਲ ਨੇ। ਅੱਜ ਇਹ ਹੋਰ ਸਵਾਲ ਜ਼ਿਆਦਾ ਵੱਡੇ ਹੋ ਜਾਣਗੇ ਜਦੋਂ ਮੀਰੀ ਪੀਰੀ ਦੇ ਜਿਹੜੇ ਨਿਸ਼ਾਨ ਸਾਹਿਬ ਨੇ ਉਹਨਾਂ ਦੇ ਪੋਸ਼ਾਕੇ ਚੇਂਜ ਕੀਤੇ ਗਏ।
ਦੇਖੋ ਹਰਪ੍ਰੀਤ ਜੀ, ਜਿਹੜਾ ਨਿਸ਼ਾਨ ਜਿਹੜਾ ਉਹ ਆਪਣੇ ਆਪ ਦੇ ਵਿੱਚ ਜਿਹਨੂੰ ਝੰਡਾ ਕਹਿ ਲਈਏ, ਅਸੀਂ ਨਿਸ਼ਾਨ ਸਾਹਿਬ ਕਹਿੰਦੇ ਆ, ਉਹ ਇੱਕ ਭਾਵੇਂ ਕੱਪੜਾ ਹੀ ਹੁੰਦਾ ਛੋਟਾ ਜਿਹਾ, ਪਰ ਉਹ ਇੱਕ ਸਾਡੀ ਇੱਕ ਕਿਸੇ ਦੇਸ਼ ਦਾ, ਸੰਸਥਾ ਦਾ, ਜਥੇਬੰਦੀ ਦਾ, ਉਹ ਉਹਦੀ ਉਹ ਜਿਵੇਂ ਕਹਿੰਦੇ ਨਾ ਵੀ ਉਹਦੀ ਨੁਮਾਇੰਦਗੀ ਕਰਦਾ, ਪ੍ਰਤੀਕ ਹੈ ਇਹ।
ਜੀ ਹੂੰ ਜੀ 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 ਹੂੰ ਹੂੰ ਜੀ ਜੀ
ਇਹ ਜਿੱਥੇ ਜਿਹੜਾ ਸਾਡਾ ਕੌਮ ਦਾ ਨਿਸ਼ਾਨ ਸਾਹਿਬ ਆ, ਇਹ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਹਸਤੀ ਦਾ ਪ੍ਰਤੀਕ ਹੈ।
ਹਾਂ ਹਾਂ ਹਾਂ
ਜਿੱਥੇ ਨਿਸ਼ਾਨ ਸਾਹਿਬ ਲੱਗਾ ਉੱਥੇ ਇਹ ਗੱਲ ਹੁੰਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਨਿਸ਼ਾਨ ਸਾਹਿਬ ਲੱਗਾ, ਉੱਥੇ ਪੁਰਾਣੇ ਸਮੇਂ ਵਿੱਚ ਆਪਾਂ ਇਤਿਹਾਸ ਪੜ੍ਹਦੇ ਹਾਂ ਕਿ ਉੱਥੇ ਬੈਠਣ ਨੂੰ ਮਿਲੇਗਾ, ਸੌਣ ਨੂੰ ਮਿਲੇਗਾ, ਪ੍ਰਸ਼ਾਦਾ ਮਿਲੇਗਾ।
ਹੂੰ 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 ਹੂੰ
ਕਿਸੇ ਕੋਈ ਦੁਖੀ ਦਰਦੀ ਆ, ਉਹ ਨਿਸ਼ਾਨ ਦੇਖ ਕੇ ਆਉਂਦਾ ਸੀਗਾ। ਉਹ ਇਹ ਨਿਸ਼ਾਨ ਸਿੱਖ ਕੌਮ ਦੇ ਅੰਦਰ ਬਹੁਤ ਵੱਡਾ ਮਹੱਤਵ ਹੈ।
ਜੀ
ਸੋ ਜਿਵੇਂ ਮੈਂ ਥੋੜ੍ਹਾ ਜਿਹਾ ਇਤਿਹਾਸ ਇਹਦੇ ਬਾਰੇ ਜਾਣਕਾਰੀ ਜਿੰਨੀ ਕੁ ਮੈਨੂੰ ਪਤਾ ਲੱਗਦੀ ਆ ਕਿ ਇਹ ਆਪਣੇ ਗੁਰੂ ਅਮਰਦਾਸ ਜੀ ਮਹਾਰਾਜ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਤੱਕ ਇਹ ਕਈ ਕਿਤਾਬਾਂ ਦੇ ਵਿੱਚ ਦੇਖੋ ਵੱਖਰੇ ਵੱਖਰੇ ਆਪਣੇ ਤਜਰਬੇ ਆ।
ਜੀ ਜੀ ਜੀ
ਕਹਿੰਦੇ ਵੀ ਇੱਕ ਚਿੱਟਾ ਨਿਸ਼ਾਨ ਸਾਹਿਬ ਜਿਹੜਾ ਵਾਈਟ ਰੰਗ ਦਾ ਉਹ ਝੂਲਦਾ ਹੁੰਦਾ ਸੀ। ਉਸ ਤੋਂ ਬਾਅਦ ਫਿਰ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਇਹ ਜਿਹੜਾ ਰੰਗ ਬਦਲਿਆ ਗਿਆ ਤੇ ਹੁਣ ਤੁਸੀਂ ਦੇਖੋ ਕਿ ਇੱਕ ਇੱਕ ਸਥਾਨ ਹੀ ਬਣ ਗਿਆ ਝੰਡੇ ਬੁੰਗੇ।
ਹਾਂ, ਜੁਗੋ ਜੁਗ ਅਟਲ।
ਇਹ ਅਸਥਾਨ ਹੈ ਦਰਬਾਰ ਸਾਹਿਬ ਦੇ ਅੰਦਰ, ਅਕਾਲ ਤਖਤ ਸਾਹਿਬ ਦੇ ਸਾਹਮਣੇ ਝੰਡੇ ਬੁੰਗੇ ਨਿਸ਼ਾਨ ਆ, ਜਿੱਥੇ ਦੋ ਨਿਸ਼ਾਨ ਝੂਲਦੇ ਆ।
ਜੀ,
ਇਹ ਦੋਨੇ ਨਿਸ਼ਾਨ ਆਪੋ ਆਪਣੇ ਥਾਂ ਪ੍ਰਤੀਕ ਨੇ, ਇੱਕ ਮੀਰੀ ਦਾ, ਇੱਕ ਪੀਰੀ ਦਾ, ਇੱਕ ਧਰਮ ਦਾ, ਇੱਕ ਰਾਜਨੀਤੀ ਦਾ।
ਪੀਰੀ ਦਾ, ਰਾਜਨੀਤੀ ਦਾ।
ਇਹ ਜਿਹੜਾ ਧਰਮ ਦਾ ਜਿਹੜਾ ਨਿਸ਼ਾਨ ਉੱਚਾ ਵਾ, ਰਾਜਨੀਤੀ ਦਾ ਨੀਵਾਂ ਵਾ।
ਹੂੰ ਹੂੰ ਹੂੰ
ਇਹ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਧਰਮ ਦੇ ਵਿੱਚ ਬੜਾ ਬਣਤਰ ਰੱਖਦੀਆਂ।
ਹੂੰ
ਰਹੀ ਗੱਲ ਹੁਣ ਜਿਹੜੀ ਗੱਲ ਆਈ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੇ ਇਸ ਤਰ੍ਹਾਂ ਦੇ ਕਈ ਵਿਚਾਰ ਆਏ ਤੇ ਕਈ ਤਰ੍ਹਾਂ ਦੀਆਂ ਸਪਸ਼ਟੀਕਰਨ ਆਏ ਕਿ ਪਿਛਲੇ ਸਮੇਂ ਦੇ ਵਿੱਚ ਨਿਸ਼ਾਨ ਜਿਹੜਾ ਵਾ ਉਹ ਜਿਹੜਾ ਸੁਰਮਈ ਤੇ ਬਸੰਤੀ ਜਿਹੜਾ ਝੂਲਦਾ ਹੁੰਦਾ ਸੀ, ਇਹ ਸਾਰੀਆਂ ਜਥੇਬੰਦੀਆਂ ਵੱਲੋਂ ਆਇਆ ਇਸ ਤਰ੍ਹਾਂ ਦਾ, ਕਿਉਂਕਿ ਸ਼੍ਰੋਮਣੀ ਕਮੇਟੀ ਫੈਸਲਾ ਕੁਨ ਨਹੀਂ ਹੈਗੀ, ਇਸ ਬਾਰੇ ਵਿਚਾਰ ਕਰ ਸਕਦੀ ਹੈ।
ਹੂੰ ਹਾਂ ਹੂੰ ਹਾਂ ਹੂੰ ਜੀ। ਹੂੰ
ਫਿਰ ਅਕਾਲ ਤਖਤ ਸਾਹਿਬ ਨੂੰ ਇਹ ਜਿਹੜੀ ਪੱਤਰ ਲਿਖਿਆ ਗਿਆ, ਇਸ ਦੇ ਬਾਰੇ ਸਪਸ਼ਟ ਕਰਨ ਲਈ ਬੇਨਤੀ ਕੀਤੀ ਗਈ ਤੇ ਫਿਰ ਜਿਹੜੇ ਸਿੰਘ ਸਾਹਿਬਾਨ ਦੀ ਜਿਹੜੀ ਇਕੱਤਰਤਾ ਹੋਈ ਆ, ਉਹਨਾਂ ਨੇ ਫਿਰ ਇਸ ਗੱਲ ਦਾ ਹਵਾਲਾ ਦਿੱਤਾ ਕਿ 1924 ਦੇ ਅੰਦਰ ਜਿਹੜੀ ਰਹਿਤ ਮਰਯਾਦਾ, ਕਿਉਂਕਿ ਕਰੀਬ 10 ਸਾਲ 10-12 ਸਾਲ ਉਸ ਤੇ ਮਿਹਨਤ ਹੋਈ ਰਹਿਤ ਮਰਯਾਦਾ ਤੇ, ਜਿਹੜੀ ਰਹਿਤ ਮਰਯਾਦਾ ਅੱਜ ਅਸੀਂ ਦੇਖਦੇ ਹਾਂ, ਉਸ ਫਿਰ ਰਹਿਤ ਮਰਯਾਦਾ ਦੇ ਵਿੱਚ ਜੋ ਜ਼ਿਕਰ ਕੀਤਾ ਗਿਆ, ਜੋ ਉਹਦੇ 'ਚ ਨਿਸ਼ਾਨ ਦਾ ਰੰਗ ਬਸੰਤੀ ਤੇ ਸੁਰਮਈ, ਯਾਨੀ ਕਿ ਨੀਲਾ ਤੇ ਜਿਹੜਾ ਬਸੰਤੀ ਰੰਗ, ਇਹ ਜਿਹੜਾ ਦਿੱਤਾ ਗਿਆ, ਫਿਰ ਉਹਨਾਂ ਨੇ ਇਹ ਜਵਾਬ ਦਿੱਤਾ ਕਿ ਇਹ ਜਿਹੜੀ ਰਹਿਤ ਮਰਯਾਦਾ ਦੇ ਵਿੱਚ ਸਿੱਖਾਂ ਨੇ ਇੱਕ ਵੱਡੀ ਮਿਹਨਤ ਕਰਕੇ ਇੱਕ ਜਿਹੜਾ ਤਿਆਰ ਕੀਤਾ ਸੀ ਏਜੰਡਾ ਜਾਂ ਪੁਲੰਦਾ, ਉਸ ਦੇ ਵਿੱਚ ਜਿਹੜਾ ਕੁਝ ਦਿੱਤਾ ਗਿਆ ਉਸ ਦੇ ਮੁਤਾਬਕ ਜਿਹੜੀ ਸ਼ੰਕਾ ਦੂਰ ਕਰਤੀ ਜਾਵੇ।
ਹੂੰ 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 ਜੀ ਹੂੰ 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 ਬਿਲਕੁਲ ਠੀਕ। ਹਾਂ ਹਾਂ ਜੀ। ਹੂੰ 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 ਹੂੰ
ਮੈਨੂੰ ਇਸ ਗੱਲ ਦਾ ਠੀਕ ਹੈ, ਮੈਂ ਆਪ ਇਹ ਗੱਲ ਕਹਿਣਾ ਕਿ ਮੇਰੀ 60 ਸਾਲ ਦੀ ਉਮਰ ਹੋ ਗਈ ਆ ਤੇ ਮੈਨੂੰ ਜਦੋਂ ਦੀ ਮੈਂ ਕਰੀਬ ਕਰੀਬ ਸੁਰਤ ਸੰਭਾਲੀ ਹੋਊਗੀ, 10 ਸਾਲ ਦਾ ਹੋਊ, 50 ਸਾਲ ਦਾ ਸਫ਼ਰ ਲਾ ਲਓ, ਜਿਹਦੇ 'ਚ ਮੈਂ ਸਪਸ਼ਟ
ਹਾਂ ਹੂੰ ਹੂੰ ਹਾਂ, ਇਹੀ ਨਿਸ਼ਾਨ ਦੇਖ ਰਹੇ ਹਾਂ। ਹੂੰ ਹੂੰ ਹੂੰ
ਦੇਖਦਾ ਕਿ ਜਿਹੜਾ ਟੱਚ ਆ ਉਹ ਕੇਸਰੀ ਰਿਹਾ।
ਹੂੰ
ਜਿਵੇਂ ਪੁਰਾਣਾ ਖੱਦਰ ਦਾ ਕੱਪੜਾ ਹੁੰਦਾ ਸੀ, ਉਹਦਾ ਟੱਚ ਥੋੜਾ ਜਿਹਾ ਅੱਜ ਦੇ ਕੇਸਰੀ ਨਾਲੋਂ ਥੋੜਾ ਜਿਹਾ ਜਿਵੇਂ ਕਹਿੰਦੇ ਨਾ ਵੀ ਹੋਰ ਤਰ੍ਹਾਂ ਦਾ ਹੋਏਗਾ।
ਹੂੰ ਵੱਖਰਾ ਸੀ। ਹੂੰ ਹੂੰ
ਉਹ ਇਹ ਪਰ ਇਹਦੀ ਟੋਨ ਜਿਹੜੀ ਆ ਸਾਰੀ ਇਹ ਕੇਸਰੀ ਜਾਂ ਬਸੰਤੀ ਜਾਂ ਇਸ ਤਰ੍ਹਾਂ ਦੀ ਰਹੀ ਆ।
ਹੂੰ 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 ਜੀ ਜੀ।
ਉਹ ਹੁਣ ਅਖੀਰ ਤੇ ਜਦੋਂ ਇਹਦਾ ਰੰਗ ਜਿਹੜਾ ਇਸ ਤਰ੍ਹਾਂ ਦਾ ਆ ਗਿਆ, ਜਾਂ ਆਪਾਂ ਕੇਸਰੀ ਕਹਿ ਲਾਂਗੇ, ਇੱਥੇ ਰੰਗ ਦਾ ਕੋਈ ਰੌਲਾ ਨਹੀਂ, ਕੇਸਰੀ ਨੂੰ ਨਕਾਰਿਆ ਨਹੀਂ ਗਿਆ, ਪਰ ਪੁਰਾਤਨ ਗੱਲ ਨੂੰ ਜਿਹੜੀ ਆ ਉਹ ਲਾਗੂ ਕਰਨ ਲਈ ਸਿੰਘ ਸਾਹਿਬਾਨ ਨੇ ਗੱਲ ਕੀਤੀ ਆ।
ਹੂੰ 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 ਗਰੇਵਾਲ ਸਾਹਿਬ, ਕਈ ਲੋਕ ਇਹ ਵੀ ਸਵਾਲ ਚੁੱਕ ਰਹੇ ਨੇ ਕਿ ਕਿਸੇ ਹੋਰ ਧਰਮ ਦੇ ਨਾਲ ਰਲਗੱਡ ਹੋ ਰਹੀ ਸੀ, ਇਸ ਕਰਕੇ ਨਿਸ਼ਾਨ ਬਦਲਿਆ ਗਿਆ, ਉਸ ਧਰਮ ਦੇ ਝੰਡੇ ਵੀ ਫਹਿਰਾਏ ਜਾ ਰਹੇ ਸੀਗੇ, ਦੇਖੋ ਆਪਣੇ ਆਪ ਨੂੰ ਵੱਖ ਕਰਨ ਦੇ ਲਈ ਆਪਣੇ ਨਿਸ਼ਾਨ ਸਾਹਿਬ ਬਦਲ ਦਿੱਤੇ ਗਏ।
ਇਹ ਦੇਖੋ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਅਸੀਂ ਆਪਣੀ ਆਇਡੈਂਟੀਟੀ ਨੂੰ ਵੱਖਰੀ ਕਰਨ ਵਾਸਤੇ ਅਸੀਂ ਬਹੁਤ ਕੁਝ ਕਰਦੇ ਹਾਂ, ਪਰ ਇਸ ਮਾਮਲੇ ਵਿੱਚ ਇਹ ਕਿਉਂਕਿ ਇਹਨੂੰ ਭਗਵਾਂ ਨਾਲ ਜੋੜਦੇ ਆ, ਇਹ ਭਗਵਾਂ ਵੀ ਨਹੀਂ ਸੀਗਾ ਜਿਹੜਾ ਹੁਣ ਝੂਲ ਰਿਹਾ, ਇਹ ਭਗਵਾਂ ਨਹੀਂ ਹੈ, ਭਗਵੇ ਦਾ ਰੰਗ ਦਾ ਫਰਕ ਹੈ।
ਹੂੰ ਹੂੰ ਜੀ। ਹੂੰ ਹੂੰ
ਪਰ ਕੀ ਆ ਵੀ ਇਹ ਜਿਹੜੀ ਪੁਰਾਤਨ ਜਿਹੜੀ ਉਦੋਂ ਲਿਖੀ ਗਈ ਲਿਖਤ ਹੋਈ, ਉਹ ਕੋਈ ਅੱਜ ਨਹੀਂ ਲਿਖੀ ਗਈ, ਉਹ ਅੱਜ ਤੋਂ 90 ਸਾਲ ਪਹਿਲਾਂ ਲਿਖੀ ਗਈ।
ਹੂੰ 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 ਹੂੰ
ਉਸ ਸਮੇਂ ਜਿਹੜੇ ਵਿਚਾਰਾਂ ਚੱਲਦੀਆਂ ਨੇ ਉਸ ਵਿਚਾਰ ਦੀ ਦੁਬਿਧਾ ਦੂਰ ਕਰਨ ਵਾਸਤੇ ਕੀਤੀ ਗਈ ਆ।
ਹੂੰ ਹੂੰ
ਮੈਨੂੰ ਲੱਗਦਾ ਇਹ ਉਸ ਤਰ੍ਹਾਂ ਦੇ ਕਿਸੇ ਦੂਜੇ ਧਰਮ ਤੋਂ ਵੱਖਰੇ ਹੋਣ ਵਾਲੀ ਗੱਲ ਨਹੀਂ ਹੈਗੀ ਇਹ, ਕਿਉਂਕਿ 90 ਸਾਲ ਪਹਿਲਾਂ ਤਾਂ ਇਹ ਗੱਲ ਹੀ ਨਹੀਂ ਸੀ, 90 ਸਾਲ ਪਹਿਲਾਂ ਤਾਂ ਇਹ ਸੰਸਥਾਵਾਂ ਹੀ ਨਹੀਂ ਸੀ, 90 ਸਾਲ ਪਹਿਲਾਂ ਇਹ ਰਾਜਨੀਤੀ ਨਹੀਂ ਸੀ।
ਹਾਂ, ਬਿਲਕੁਲ। ਹੂੰ ਹੂੰ ਹੂੰ
ਤੋ ਇਸ ਕਰਕੇ ਉਸ ਗੱਲ ਦਾ ਤਾਂ ਬਿਲਕੁਲ ਹੀ ਕੋਈ ਸੰਬੰਧ ਨਹੀਂ ਹੈ।
ਹੂੰ
ਪਰ ਜਦੋਂ ਵਿਵਾਦ ਪਿਆ ਤਾਂ ਫਿਰ ਇਹ ਗੱਲ, ਇੱਕ ਮੈਂ ਹੋਰ ਦੱਸਦਾ ਗੱਲ ਕਿ ਆਪਾਂ ਵੀ, ਤੁਸੀਂ ਵੀ ਜਿਹੜਾ ਤੁਹਾਡਾ ਵੀ ਇਹ ਪਲੇਟਫਾਰਮ ਹੈ, ਤੇ ਵੀ ਵੱਖ-ਵੱਖ ਤਰ੍ਹਾਂ ਦੇ ਵਿਚਾਰ ਆਉਂਦੇ ਰਹਿੰਦੇ ਆ।
ਜੀ ਜੀ। ਹੂੰ ਹੂੰ ਜੀ ਜੀ।
ਮੈਨੂੰ ਬੜਾ ਇੱਕ ਸਕੂਨ ਕਹਿ ਲਓ ਮਿਲਿਆ, ਕਿਉਂਕਿ ਮੇਰੇ ਅੰਦਰ ਵੀ ਇੱਕ ਸਵਾਲ ਹੈ ਕਿ ਇਹ ਕਿਉਂ ਹੋਇਆ, ਕਦੋਂ ਹੋਇਆ, ਇਹਦੇ ਨਾਲ ਕੀ ਹੋਏਗਾ।
ਹੂੰ ਹਾਂ ਜੀ ਜੀ। ਹਾਂ ਹਾਂ। ਹੂੰ
ਪਰ ਇਹਦੇ ਨਾਲ ਜਿੰਨੀਆਂ ਪੰਥ ਦੀਆਂ ਜਥੇਬੰਦੀਆਂ, ਇੰਨਾ ਪੋਜ਼ਿਟਿਵ ਆਇਆ ਰਿਸਪੌਂਸ, ਸਾਨੂੰ ਵਧਾਈ ਦੇ ਰਹੇ ਆ ਕਿ ਆਹ ਗੱਲ ਹੋ ਗਈ ਆ।
ਹੂੰ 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 ਜੀ।
ਹਾਲਾਂਕਿ ਅਕਾਲ ਤਖਤ ਸਾਹਿਬ ਵੱਲੋਂ ਹੋਇਆ, ਇਹਦੇ 'ਚ ਇਹ ਬਹੁਤ ਸਾਰਿਆਂ ਦੇ ਮਨ 'ਚ ਖਿਆਲ ਆਇਆ ਕਿਉਂਕਿ ਕੇਸਰੀ ਦੇ ਨਾਲ ਸਾਡੀ ਭਾਵਨਾ ਜੁੜੀ ਸੀ।
ਹੂੰ ਹੂੰ ਜੀ ਜੀ।
ਅੱਜ ਵੀ ਕੇਸਰੀ ਸਾਡੇ ਤੋਂ ਦੂਰ ਨਹੀਂ ਹੈਗਾ, ਪਰ ਜਿਹੜੀ ਪੁਰਾਣੀ ਰਵਾਇਤ ਆ ਉਸ ਨੂੰ ਲਾਗੂ ਕੀਤਾ ਗਿਆ।
ਹੂੰ ਹੂੰ ਜਿਹੜਾ ਸਰਕੂਲਰ ਸਰ ਜਾਰੀ ਕੀਤਾ ਗਿਆ, ਇਹ ਸਰਕੂਲਰ ਦੇ ਵਿੱਚ ਕੀ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਗੁਰੂ ਘਰ ਨੇ, ਜਿੱਥੇ ਨਿਸ਼ਾਨ ਸਾਹਿਬ ਝੂਲਦੇ ਨੇ, ਇਹ ਕੰਪਲਸਰੀ ਕਰ ਦਿੱਤਾ ਗਿਆ ਕਿ ਤੁਸੀਂ ਦੋ ਹੀ ਰੰਗ ਦੇ ਨਿਸ਼ਾਨ ਸਾਹਿਬ ਚੜਾਉਣੇ ਨੇ, ਜਾਂ ਜਿਹੜੀਆਂ ਕਈਆਂ ਦੀਆਂ ਪ੍ਰਥਾਵਾਂ ਇਹ ਵੀ ਨੇ ਕਿ ਅਸੀਂ ਤਾਂ ਕੇਸਰੀ ਚੜਾਵਾਂਗੇ ਜੀ, ਕੋਈ ਜ਼ਬਰਦਸਤੀ ਤਾਂ ਨਹੀਂ ਹੈ?
ਤੋਂ ਇਸ ਕਰਕੇ ਨਹੀਂ, ਦੇਖੋ ਗੱਲ ਇਹ ਆ ਕਿ ਜਿਹੜਾ ਵੀ ਕਿਸੇ ਦੇ ਮਨ ਦਾ ਖਿਆਲ ਆ ਕੇਸਰੀ ਪ੍ਰਤੀ, ਉਹਦਾ ਜਜ਼ਬਾ ਮਾੜਾ ਨਹੀਂ ਹੈਗਾ।
ਹੂੰ
ਪਰ ਹੁਣ ਜਦੋਂ ਗੱਲ ਸਾਹਮਣੇ ਆ ਗਈ, ਪਿਛਲੇ 90 ਸਾਲ ਪਹਿਲਾਂ ਦੇ ਕੀਤੇ ਹੋਏ ਫੈਸਲੇ ਦੀ ਗੱਲ ਆ ਗਈ, ਤੇ ਮੈਂ ਤਾਂ ਇਹ ਜ਼ਿਕਰ ਕਰ ਰਿਹਾ ਸੀ ਕਿ ਅੱਜ ਦੀ ਤਰੀਕ ਦੇ ਵਿੱਚ ਕਰੀਬ 98% ਜਥੇਬੰਦੀਆਂ ਜਿਹੜੀਆਂ ਉਹਨਾਂ ਨੇ ਸੰਤੁਸ਼ਟੀ ਜ਼ਾਹਰ ਕੀਤੀ।
ਹੂੰ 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 ਹਾਂ ਹਾਂ।
ਹਾਲਾਂਕਿ ਮੈਂ ਸਹੀ ਦੱਸਦਾ ਗੱਲ, ਤੁਹਾਡੇ ਚੈਨਲ ਤੇ ਬੈਠ ਕੇ ਆਪਾਂ ਜੋ ਗੱਲ ਕਰਦੇ ਹਾਂ ਕਿ ਮੈਨੂੰ ਲੱਗਦਾ ਨਹੀਂ ਸੀ ਕਿ ਇੰਨੇ ਵੱਡੇ ਪੱਧਰ ਤੇ, ਕਿਉਂਕਿ ਵਿਚਾਰਧਾਰਕ ਸਾਡੇ ਮਤਭੇਦ ਨੇ, ਬਹੁਤ ਸਾਰੇ ਵਖਰੇਵੇਂ ਨੇ, ਧੜੇ ਨੇ, ਪਰ ਵੱਡੀ ਗਿਣਤੀ ਵਿੱਚ ਇਹ ਜਿਹੜਾ ਵਾ ਵਿਚਾਰ ਇੱਕ ਮਤ ਆਈ ਹੈ ਇਸ ਗੱਲ ਦੇ ਵਿੱਚ, ਜਿਹਨੂੰ ਲੋਕਾਂ ਨੇ ਸਲਾਹਿਆ ਵਾ ਕਿ ਜਿਹੜੀ ਇਹ ਗੱਲ ਤੁਸੀਂ ਕਰ ਰਹੇ ਹੋ।
ਹੂੰ ਜੀ। ਹੂੰ ਹੂੰ ਰਿਸਪੌਂਸ ਮਿਲੇਗਾ। ਹੂੰ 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 ਹੂੰ
ਬਾਕੀ ਗੱਲ ਇਹ ਹੈ ਕਿ ਇਹ ਜਿਹੜਾ ਸਰਕੂਲਰ ਜਾਰੀ ਹੋਇਆ, ਕਿਉਂਕਿ ਅਕਾਲ ਤਖਤ ਸਾਹਿਬ ਇੱਕ ਮਰਜ਼ਾਦਾ ਨੂੰ ਜਾਣਕਾਰੀ ਦਿੰਦਾ ਤੇ ਸ਼੍ਰੋਮਣੀ ਕਮੇਟੀ ਇੱਕ ਪ੍ਰਬੰਧ ਹੈ, ਤੋਂ ਸ਼੍ਰੋਮਣੀ ਕਮੇਟੀ ਨੇ ਆਪਣੇ ਪ੍ਰਬੰਧਾਂ ਨੂੰ ਲੈ ਕੇ ਸਾਰੇ ਥਾਵਾਂ ਦੇ ਉੱਤੇ ਇਹ ਸਰਕੂਲਰ ਕੱਢਿਆ।
ਜੀ। ਹੂੰ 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 ਜੀ।
ਜਿਹੜੇ ਸਾਡੇ ਪ੍ਰਚਾਰਕ ਆ ਉਹਨਾਂ ਨੂੰ ਇਹ ਗੱਲ ਕਹਿ ਦਿੱਤੀ ਹੈ ਕਿ ਜਿੱਥੇ ਜਿੱਥੇ ਤੁਸੀਂ ਜਾਣਾ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਪ੍ਰਚਾਰਕ ਜਿਹੜੇ ਆ ਉਹ ਸਾਰੇ ਸਥਾਨਾਂ ਤੇ ਜਾਂਦੇ ਆ, ਉਹ ਜਿਹੜੇ ਲੋਕਲ ਕਮੇਟੀਆਂ ਦੇ ਗੁਰਦੁਆਰਾ ਸਾਹਿਬ ਵੀ ਪ੍ਰਚਾਰ ਕਰਨ ਜਾਂਦੇ ਆ, ਉੱਥੇ ਉਹਨਾਂ ਨੇ ਦੱਸਿਆ ਵਾ ਕਿ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਆਇਆ ਉਹ ਹੁਕਮ ਆਪਣਾ ਨਹੀਂਗਾ ਤੇ ਨਵਾਂ ਨਹੀਂਗਾ, ਉਹ ਉਹਨਾਂ ਨੇ ਜਿਹੜੀ ਸਾਡੀ ਰਹਿਤ ਮਰਜ਼ਾਦਾ ਵਾ ਉਸ ਦੇ ਪੰਨਾ ਨੰਬਰ ਇੰਨੇ ਤੇ ਜਿਹੜਾ ਕੁਝ ਲਿਖਿਆ ਗਿਆ ਸੀ, ਉਸ ਨੂੰ ਦੁਬਾਰਾ ਦੁਹਰਾਉਣ ਦੀ ਗੱਲ ਕੀਤੀ ਆ, ਤਾਂ ਕਿ ਇਸ ਗੱਲ ਦਾ ਕੋਈ ਵੱਡਾ ਵਿਵਾਦ ਨਾ ਬਣੇ।
ਹੂੰ ਜੀ। ਹੂੰ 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 ਹੂੰ
ਸੋ ਕੋਸ਼ਿਸ਼ ਆ ਸਾਡੀ ਇਸ ਗੱਲ ਦੀ ਕਿ ਅਕਾਲ ਤਖਤ ਸਾਹਿਬ ਦੇ ਆਏ ਹੁਕਮਾਂ ਨੂੰ ਸ਼੍ਰੋਮਣੀ ਕਮੇਟੀ ਲਾਗੂ ਕਰਾਉਣ ਲਈ ਵਚਨਬੱਧ ਆ। ਸੋ ਬਾਕੀ ਕਈ ਭਰਾਵਾਂ ਦੇ ਮਨ ਵਿੱਚ ਕਿਸ ਤਰ੍ਹਾਂ ਦੇ ਖਿਆਲ ਨੇ, ਅਸੀਂ ਚਾਹਾਂਗੇ ਕਿ ਅਕਾਲ ਤਖਤ ਸਾਹਿਬ ਨੇ ਜੋ ਫੈਸਲਾ ਕੀਤਾ ਉਹ ਪੁਰਾਤਨ ਰਵਾਇਤਾਂ ਮੁਤਾਬਕ ਕੀਤਾ ਹੋਇਆ, ਸਾਨੂੰ ਸਾਰਿਆਂ ਨੂੰ ਉਹਨਾਂ ਦਾ ਸਹਿਯੋਗ ਦੇਣਾ ਚਾਹੀਦਾ ਜੀ।
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ, ਇਹ ਤਮਾਮ ਗੱਲਬਾਤ ਸਾਡੇ ਨਾਲ ਕਰਨ ਦੇ ਲਈ। ਸੋ ਇਹ ਸਨ ਗਰੇਵਾਲ ਸਾਹਿਬ, ਜਿਨ੍ਹਾਂ ਨੇ ਕਾਫੀ ਜ਼ਿਆਦਾ ਜਾਣਕਾਰੀ ਦੋਵੇਂ ਮਸਲਿਆਂ ਦੀ ਦਿੱਤੀ। ਗੁਰਚਰਨ ਸਿੰਘ ਗਰੇਵਾਲ ਸਾਹਿਬ ਨੇ, ਭਾਵੇਂ ਉਹ ਡੇਰਾ ਮੁਖੀ ਨੂੰ ਪੈਰੋਲ ਦੇਣ ਦਾ ਮਸਲਾ ਹੋਵੇ ਜਾਂ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਬਦਲਣ ਦਾ ਮਸਲਾ ਹੋਵੇ, ਦੋਵੇਂ ਮਸਲਿਆਂ ਤੇ ਇਹ ਪੁਖਤਾ ਜਾਣਕਾਰੀ ਦਿੱਤੀ ਗਈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਦੇ ਨਾਲ। ਧੰਨਵਾਦ।